ਜਿਹੜਾ ਹੁਣ ਕੋਹਾਨਕ ਸਮਾ ਆ ਰਿਹਾ ਜਿਹੜਾ ਸ਼ਬਦ ਨਾਲ ਜੁੜਿਆ ਹੋਵੇਗਾ ਸ਼ਬਦ ਕੀ ਹੈ ਗੁਰੂ ਗ੍ਰੰਥ ਸਾਹਿਬ ਉਹਦਾ ਵਿਚਾਰ ਹੋਣਾ ਧਿਆਨ ਦੇਣਾ ਮੱਖਣਛਾ ਲਵਾਣੇ ਨੇ ਕਿੰਨੇ ਕਿੰਨੀਆਂ ਬੇਨਤੀਆਂ ਕੀਤੀਆਂ ਕਿੰਨੀ ਜਗ੍ਹਾ ਅਰਦਾਸ ਕੀਤੀ ਪਰ ਵੀੜਾ ਕਿਸੇ ਨੇ ਉਹਦੀ ਸਹਾਇਤਾ ਨਹੀਂ ਕੀਤੀ ਅਖੀਰ ਨੂੰ ਫਿਰ ਗੁਰਨਾਨਕ ਦੀ ਕੱਦੀ ਦੀ ਅਰਦਾਸ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਬੇਨਤੀ ਹੋਈ ਦੀਨ ਦਿਆਲ ਪਰੋ ਸੇ ਤੇਰੇ ਸਾ ਪਰਿਵਾਰ ਚੜਾਇਆ ਬੇੜੇ ਜਾਂ ਤਿਸ ਭਾਵੈ ਤਾਂ ਹੁਕਮ ਮੰਨਾ ਵੈ ਇਸ ਬੇੜੇ ਕੋ ਪਾਰ ਕਰੋ ਮਹਾਰਾਜ ਬੇੜਾ ਡੁੱਬ ਜਾਣਾ ਕਰ ਦੋ ਕਿਰਪਾ ਸੱਚੇ ਪਾਤਸ਼ਾਹ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੇੜਾ ਪਾਰ ਕੀਤਾ ਗੁਰੂ ਤੋਂ ਬਿਨਾ ਬੇੜਾ ਪਾਰ ਨਹੀਂ ਅੱਜ ਵੀ ਗੁਰੂ ਨੇ ਸਹਾਇਤਾ ਕਰਨੀ ਹੈ ਜਦੋਂ ਤੁੰਦੂਕਾਰ ਵਰਤਣਾ ਬੜਾ ਭਿਆਨਕ ਸਮਾਂ ਆਉਣਾ ਉਦੋਂ ਗੁਰਨਾਨਕ ਸਿੱਖ ਸਾਹਿਬ ਨਹੀਂ ਬਚਾਉਣਾ ਹੁਣ ਤੋਂ ਹੀ ਸੁਭਾਅ ਬਣਾ ਲਓ ਗੁਰੂ ਨਾਲ ਜੁੜਨ ਦਾ ਮਨ ਦੇ ਵਿੱਚ ਗੁਰਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂਨ ਗੁਰੂ ਗ੍ਰੰਥ ਸਾਹਿਬ ਹੋਣੇ ਚਾਹੀਦੇ ਨੇ ਕਿਸੇ ਬੰਦੇ ਦਾ ਥੋੜਾ ਧਿਆਨ ਤਰਨ ਗੁਰਨਾਨਕ ਸਾਹਿਬ ਦਾ ਧਿਆਨ ਤਰਨ ਗੁਰਨਾਨਕ ਸਾਹਿਬ ਨਾਲ ਜੁੜੋ ਸਾਧ ਸੰਗਤ ਜਿਨ੍ਹਾਂ ਨੇ ਆਸੇ ਪਾਸੇ ਧਿਆਨ ਲਾ ਲਿਆ ਨਾ ਫਿਰ ਉਹ ਸਮੇਂ ਫੈਤਾਨੀ ਹੋਣੀ ਗੁਰੂ ਮਹਾਰਾਜ ਨੇ ਉਸ ਵੇਲੇ ਵੀ ਸਤਗੁਰ ਲੈਣਗੇ ਛਡਾ ਵੇਲੇ ਅੰਤ ਦੇ ਉਸੇ ਵੇਲੇ ਵੀ ਮਹਾਰਾਜ ਨੇ ਛਡਾਉਣਾ ਮਹਾਰਾਜ ਨੇ ਕਿਰਪਾ ਕਰ ਦੇਣੀ ਹੈ